ਲੰਗਰ ਲਗਾਇਆ ਜਾਂਦਾ ਤੁਹਾਡੇ ਪਿੰਡ ਵੱਲੋਂ, ਕਿੰਨੇ ਕੁ ਸਾਲਾਂ ਤੋਂ ਲਗਾ ਰਹੇ ਹੋ ਜੀ?
ਹਾਂਜੀ, ਇਹ ਪਿਛਲੇ ਸਤਾਈ ਸਾਲਾਂ ਤੋਂ ਲਾ ਰਹੇ ਜੀ।
ਇਹ ਇਕੱਲਾ ਪਿੰਡ ਹੀ ਸਹਿਯੋਗ ਕਰਦਾ ਜਾਂ ਬਾਕੀ ਇਲਾਕੇ ਸੰਗਤਾਂ ਵੀ?
ਇਹ ਇਕੱਲਾ ਪਿੰਡੇ ਕਰ ਰਿਹਾ ਜੀ।
ਅੱਛਾ ਜੀ।
ਹਾਂ, ਸਾਰੀ ਪਿੰਡ ਦੀ ਸੰਗਤ ਦੇ ਵੱਲੋਂ, ਪਿੰਡ ਦੇ ਨੌਜਵਾਨਾਂ ਵੱਲੋਂ ਇਹ ਉਪਰਾਲਾ ਕੀਤਾ ਜਾਂਦਾ ਹੈ।
ਹੂੰ।
ਤੇ ਚਾਰ ਦਿਨ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਦੇ ਯਾਦ ਵਿੱਚ ਇਹ ਚਾਰ ਦਿਨ ਦਾ ਲੰਗਰ ਇੱਥੇ ਲਾਇਆ।
ਇੱਕ ਮੈਂ ਬਹੁਤ ਸੋਹਣੀ ਚੀਜ਼ ਦੇਖੀ ਹੈ ਲੰਗਰ ਦੇ ਵਿੱਚ ਕਿ ਜੋੜੇ ਪਾਸੇ ਖੋਲ ਕੇ ਫੇਰ ਲੰਗਰ ਛਕਾਇਆ ਜਾ ਰਿਹਾ ਹੈ। ਨਹੀਂ ਤਾਂ ਕਈ ਜਗ੍ਹਾ ਅਸੀਂ ਲੰਗਰਾਂ ਦੇਖਿਆ ਕਿ ਜੋੜੇ ਸਣਾ ਹੀ ਲੰਗਰ ਛਕਾਇਆ ਜਾ ਰਿਹਾ ਹੈ, ਪਰ ਤੁਹਾਡੇ ਮਨ 'ਚ ਇਹ ਕਿਸ ਤਰ੍ਹਾਂ?
ਇਹ ਜੀ ਬੇਨਤੀ ਸੰਗਤ ਨੂੰ ਕੀਤੀ ਜਾਂਦੀ ਕਿਉਂਕਿ ਲੰਗਰ ਦੀ ਮਰਿਆਦਾ ਹੀ ਇਸ ਤਰ੍ਹਾਂ ਹੈ ਕਿ ਜੋੜਾ ਖੋਲ ਕੇ ਲੰਗਰ ਛਕਿਆ ਜਾਵੇ।
ਹਾਂਜੀ ਹਾਂਜੀ। ਹੂੰ।
ਨੌਜਵਾਨਾਂ ਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਵੀ ਸੰਗਤ ਨੂੰ ਪਿਆਰ ਨਾਲ ਬੇਨਤੀ ਕਰੋ ਕਿ ਸਾਰੀ ਸੰਗਤ ਲੰਗਰ ਦਾ ਸਤਿਕਾਰ ਕਰਦੇ ਹੋਏ ਜੋੜਾ ਖੋਲ ਕੇ ਸਿਰ ਢੱਕ ਕੇ ਲੰਗਰ ਛਕਣ ਦੀ ਕਿਰਪਾਲਤਾ ਕਰੇ।
ਹੂੰ। ਅੱਛਾ, ਇਹ ਲੰਗਰ ਦੇ ਨਾਲ ਨਾਲ ਅਸੀਂ ਦੇਖਿਆ ਕਿ ਇਸ ਇਲਾਕੇ ਦੇ ਵਿੱਚ ਸਿੱਖੀ ਦਾ ਬਹੁਤ ਪ੍ਰਭਾਵ ਹੈ, ਬੱਚਿਆਂ ਨੂੰ ਸਿੱਖੀ ਨਾਲ ਜੋੜਿਆ ਵੀ ਜਾਂਦਾ ਹੈ। ਤੁਹਾਡੇ ਪਿੰਡ ਵੱਲੋਂ ਕਿਸ ਤਰੀਕੇ ਦੇ ਉਪਰਾਲੇ ਕੀਤੇ ਜਾਂਦੇ ਨੇ?
ਸਾਡੇ ਪਿੰਡ ਵੱਲੋਂ ਜੀ ਇੱਥੇ ਜਿਤਨੇ ਵੀ ਹੈ ਗੁਰੂ ਘਰ ਦੇ ਨਿਸ਼ਕਾਮ ਸੇਵਕ ਨੇ, ਅੰਮ੍ਰਿਤ ਵੇਲੇ ਵੀ ਅਤੇ ਸ਼ਾਮ ਨੂੰ ਵੀ ਨਿਸ਼ਕਾਮ ਸੇਵਾ ਕਰਦੇ ਨੇ ਅਤੇ ਅੱਗੇ ਵਾਸਤੇ ਬੱਚਿਆਂ ਨੂੰ ਵੀ ਸਿੱਖਿਆ ਦਿੰਦੇ ਨੇ।
ਹੂੰ। ਹਾਂਜੀ। ਹੂੰ।
ਬੱਚੇ ਬੜਾ ਸੋਹਣਾ ਉਪਰਾਲਾ ਕਰਦੇ।
ਨਸ਼ਿਆਂ ਤੋਂ ਦੂਰ ਰੱਖਣ ਲਈ ਬੱਚਿਆਂ ਨੂੰ ਕੋਈ ਦਸਤਾਰ ਮੁਕਾਬਲੇ, ਗੁਰੂ ਗੁਰਬਾਣੀ ਮੁਕਾਬਲੇ ਇਸ ਤਰੀਕੇ ਦੇ ਵੀ ਕਰਵਾਏ ਜਾਂਦੇ ਨੇ?
ਗੁਰਬਾਣੀ ਮੁਕਾਬਲੇ ਕੀਤੇ ਜਾਂਦੇ ਹਨ ਜੀ ਤੇ ਦਸਤਾਰ ਮੁਕਾਬਲੇ ਵੀ ਕੀਤੇ ਜਾਂਦੇ ਹਨ।
ਹੂੰ। ਹੂੰ।
ਇੱਥੋਂ ਤੱਕ ਕਿ ਜਿਹੜੇ ਬੱਚਿਆਂ ਨੂੰ ਖਾਸ ਕਰਕੇ ਗੁਰਬਾਣੀ ਕੰਠ ਹੈ, ਉਹਨਾਂ ਨੂੰ ਉਪਰਾਲਾ ਕੀਤਾ ਜਾਂਦਾ, ਉਹਨਾਂ ਨੂੰ ਅਗਲੀ ਕਲਾਸ ਦੀਆਂ ਕਿਤਾਬਾਂ ਜਿਹੜੀਆਂ ਫ੍ਰੀ ਦਿੱਤੀਆਂ ਜਾਂਦੀਆਂ।
ਹਾਂਜੀ। ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਪੱਚੀ ਛੱਬੀ ਸਾਲ ਤੋਂ ਸੇਵਾ ਕੀਤੀ ਜਾ ਰਹੀ ਹੈ ਲੰਗਰਾਂ ਦੇ ਵਿੱਚ, ਇਲਾਕੇ ਦੇ ਮੈਂ ਦੇਖਿਆ ਕੱਲਾ ਕੱਲਾ, ਭਾਵੇਂ ਕੋਈ ਨੌਕਰੀ ਵਾਲਾ ਹੈ, ਭਾਵੇਂ ਕੋਈ ਪ੍ਰਾਈਵੇਟ ਨੌਕਰੀ ਵਾਲਾ ਹੈ, ਭਾਵੇਂ ਕੋਈ ਘਰੇ ਕੰਮ ਕਰਦਾ, ਸਾਰੀ ਸੇਵਾ ਨਿਭਾ ਰਹੇ ਨੇ ਪਿੰਡ ਦੇ।
ਜੀ ਜੀ।
ਤਾਂ ਇਹ ਪੂਰਾ ਏਕਾ ਕਿਸ ਤਰੀਕੇ ਨਾਲ ਪਿੰਡ 'ਚ ਰੱਖਿਆ ਹੋਇਆ? ਨਹੀਂ ਤਾਂ ਪਿੰਡਾਂ ਵਿੱਚ ਧੜੇਬਾਜ਼ੀ ਬਹੁਤ ਹੁੰਦੀ ਹੈ।
ਇੱਕ ਪਿੰਡ ਦਾ ਹੀ ਏਕਾ ਨਹੀਂ ਹੈ ਜੀ, ਸਾਡੇ ਪਿੰਡ ਦੇ ਘੱਟੋ ਘੱਟ ਪੱਚੀ ਬੱਚੇ ਬਾਹਰ ਕੰਮ ਕਰਦੇ ਜੀ ਵਿਦੇਸ਼ਾਂ 'ਚ, ਕੋਈ ਇੰਗਲੈਂਡ ਹੈ, ਕੋਈ ਅਮਰੀਕਾ, ਕੋਈ ਕੈਨੇਡਾ, ਸਾਰੇ ਬੱਚੇ ਬਾਹਰ ਤੋਂ ਆਪਣਾ ਯੋਗਦਾਨ ਪਾਉਂਦੇ ਜੀ ਲੰਗਰ 'ਚ।
ਅੱਛਾ ਜੀ। ਹਾਂਜੀ। ਹੂੰ। ਹੂੰ। ਤਾਂ ਮੈਂ ਇੱਕ ਹੋਰ ਵੀ ਦੇਖਿਆ, ਨੌਜਵਾਨਾਂ ਦੇ ਸਾਰੇ ਦਸਤਾਰਾਂ ਨੇ ਸਿਰ ਤੇ, ਤੇ ਸਿੱਖੀ ਨਾਲ ਜੋੜਨ ਵਾਸਤੇ ਕਿਸ ਤਰੀਕੇ ਦੇ ਉਪਰਾਲੇ ਪਿੰਡ ਦੇ ਵਿੱਚ?
ਕੋਈ ਥੋੜਾ ਕੋਈ ਬਹੁਤਾ ਜਿੰਨਾ ਵੀ ਹੈ। ਹਾਂਜੀ। ਸਾਡੇ ਤਾਂ ਜੀ ਛੋਟੇ ਛੋਟੇ ਬੱਚੇ ਵੀ ਅੱਜ ਚਾਰ ਦਿਨ ਹੋ ਗਏ ਜੀ, ਜਿਹੜੇ ਦਸ ਦਸ ਅੱਠ ਅੱਠ ਸਾਲ ਦੇ ਬੱਚੇ ਹੈ, ਨਗਰਾਂ 'ਚ ਦੁੱਧ ਇਕੱਠਾ ਕਰਕੇ ਲਿਆ ਕੇ ਵੀ ਆਪਣੀ ਸੇਵਾ ਕਰਦੇ ਜੀ।
ਹੂੰ। ਹੂੰ। ਅੱਛਾ ਜੀ। ਲੱਗਦਾ ਕਿ ਸੇ- ਸੇਵਾ ਨਾਲ ਬਹੁਤ ਵੱਡਾ ਸਕੂਨ ਮਿਲਦਾ।
ਇਹਦੇ ਨਾਲ ਜੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ ਸਾਡੀ, ਛੋਟੇ ਬੱਚਿਆਂ ਨੂੰ ਇੱਥੋਂ ਬਹੁਤ ਇੱਥੋਂ ਉਤਸ਼ਾਹ ਮਿਲਦਾ ਜੀ ਤੇ ਉਹ ਨਾਲ ਦੀ ਨਾਲ ਆਪਣਾ ਗਾਹਾਂ ਤੇ ਗਾਹਾਂ ਅਗਲੀ ਪੀੜ੍ਹੀ ਨੂੰ ਤਿਆਰ ਕਰ ਰਹੇ।
ਹੂੰ। ਹਾਂਜੀ। ਹੂੰ। ਅਹ ਪਿੰਡ ਤਕੀਪੁਰ ਹੈ ਤੁਹਾਡਾ, ਤਾਂ ਇੱਥੇ ਦੱਸਿਆ ਰਿਹਾ ਕਿ ਪੱਚੀ ਛੱਬੀ ਸਾਲ ਤੋਂ ਜਿਹੜਾ ਲਗਾਤਾਰ ਲੰਗਰ ਚਲਾਇਆ ਜਾ ਰਿਹਾ ਹੈ, ਤਾਂ ਲੰਗਰ ਹੀ ਬੜਾ ਸ਼ਰਧਾ ਦੇ ਨਾਲ ਤੇ ਨਾਲ ਦੀ ਨਾਲ ਬਹੁਤ ਹੀ ਮਰਿਆਦਾ ਦੇ ਨਾਲ, ਤਾਂ ਬਹੁਤ ਹੀ ਸੋਹਣਾ ਦੇਖਿਆ ਕਿ ਛਕ ਵੀ ਬਹੁਤ ਵਧੀਆ ਤਰੀਕੇ ਨਾਲ ਰਹੇ ਨੇ, ਨਹੀਂ ਤਾਂ ਬਹੁਤ ਭੀੜ ਭੜੱਕਾ ਹੋਰ ਤਰੀਕੇ ਨਾਲ ਹੁੰਦਾ ਹੈ। ਪਰ ਇਹ ਕਿ ਇਹ ਉਪਰਾਲੇ ਜਿਹੜੇ ਕੀਤੇ ਜਾਂਦੇ ਨੇ ਪਿੰਡ ਦੇ ਸਹਿਯੋਗ ਨਾਲ, ਸਾਰਾ ਪਿੰਡ ਦੇ ਸਹਿਯੋਗ ਨਾਲ ਕੀਤਾ ਜਾਂਦਾ ਸਾਰਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਆਉਣ ਤੇ। ਇਹ ਵੀ ਲੰਗਰ ਚੱਲਦੇ ਨੂੰ ਸਾਡਾ ਪੱਚੀ ਛੱਬੀ ਸਾਲ ਹੋ ਗਏ ਜੀ।
ਹੂੰ।
ਸਾਡੇ ਲ- ਪਿੰਡ ਦਾ ਬਹੁਤ ਅੱਛਾ ਜੀ ਲੰਗਰ ਵਿੱਚ ਚਲਾਉਣ ਵਾਸਤੇ। ਬਾਕੀ ਵੱਧ ਚੜ੍ਹ ਕੇ ਹਿੱਸਾ ਲੈਂਦੇ, ਵੱਧ ਤੇ ਵੱਧ ਸੇਵਾ ਕਰਦੇ ਲੰਗਰ ਵਿੱਚ ਆ ਕੇ। ਦਿਨ ਰਾਤ ਰਾਤ ਦੇ ਦਸ ਵਜੇ ਤੱਕ ਲੰਗਰ ਚੱਲਦਾ ਸੁਬਾਹ ਤੇ ਲਈ।
ਹੂੰ।